ਹੈਲੋ ਫੈਮਿਲੀ, ਅੱਜ ਹੈਗਾ ਮੀਂਹ ਦਾ ਮੌਸਮ। ਮੀਂਹ ਦੇ ਮੌਸਮ ਦੇ ਵਿੱਚ, ਬਰਸਾਤੀ ਮੌਸਮ ਦੇ ਵਿੱਚ ਪਕੌੜੇ ਬਹੁਤ ਜ਼ਿਆਦਾ ਟੇਸਟੀ ਲੱਗਦੇ ਆ। ਸਭ ਤੋਂ ਪਹਿਲਾਂ ਆਪਾਂ ਅੱਜ ਬਣਾਵਾਂਗੇ ਪਕੌੜੇ। ਪਕੌੜੇ ਬਣਾਉਣੇ ਆਪਾਂ ਨੇ ਮੂੰਗ ਦਾਲ ਦੇ। ਸਭ ਤੋਂ ਪਹਿਲਾਂ ਆਪਾਂ ਮੂੰਗ ਦਾਲ ਲੈ ਲਾਂਗੇ 1 ਕੱਪ। 1 ਕੱਪ ਮੂੰਗ ਦਾਲ ਨੂੰ ਆਪਾਂ ਭਿਉਂ ਕੇ ਰੱਖ ਦਾਂਗੇ। ਇਹਨੂੰ ਆਪਾਂ 2 ਤੋਂ 3 ਘੰਟੇ ਲਈ ਭਿਉਂ ਕੇ ਰੱਖਣਾ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਵਾਸ਼ ਕਰ ਲਾਂਗੇ ਚੰਗੀ ਤਰੀਕੇ ਦੇ ਨਾਲ। ਵਾਸ਼ ਕਰਨ ਤੋਂ ਬਾਅਦ ਆਪਾਂ ਇਹਨੂੰ ਮਿਕਸੀ ਦੇ ਵਿੱਚ ਪਾ ਦਾਂਗੇ, ਮਤਲਬ ਜੱਗ ਦੇ ਵਿੱਚ ਪਾ ਕੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਮਤਲਬ ਇਹਨੂੰ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਲਸਣ ਪਾ ਦਾਂਗੇ 4-5 ਕਲੀਆਂ ਤੇ ਉਸ ਤੋਂ ਬਾਅਦ 2 ਤੋਂ 3 ਪੀਸਿਸ ਜੇ ਆਪਾਂ ਬਰੀਕ ਕੱਟ ਕੇ ਉਸ ਤੋਂ ਬਾਅਦ ਅਦਰਕ ਦੇ ਪਾ ਦਾਂਗੇ। ਇਹਨੂੰ ਬਲੈਂਡ ਕਰ ਦਾਂਗੇ ਚੰਗੀ ਤਰੀਕੇ ਦੇ ਨਾਲ। ਬਲੈਂਡ ਕਰਕੇ ਆਪਾਂ ਇਹਨੂੰ ਕਿਸੇ ਵੀ ਬਰਤਨ ਦੇ ਵਿੱਚ, ਮਤਲਬ ਕਿਸੇ ਵੀ ਭਾਂਡੇ ਦੇ ਵਿੱਚ ਕੱਢ ਲਵਾਂਗੇ ਤੇ ਉਹਦੇ ਵਿੱਚ ਬਾਕੀ ਮਿਕਸਚਰ ਜਿਹੜਾ ਵੀ ਆਪਾਂ ਉਹ ਇਹਦੇ ਵਿੱਚ ਇਸੇ ਟਾਈਮ ਮਿਕਸ ਕਰਾਂਗੇ ਤੇ ਇਹਦੇ ਵਿੱਚ ਆਪਾਂ ਐਡ ਕਰਾਂਗੇ ਬਾਕੀ ਚੀਜ਼ਾਂ। ਇਹਨੂੰ ਚੰਗੀ ਤਰੀਕੇ ਨਾਲ 2 ਮਿੰਟ ਲਈ ਵਿਸਕ ਕਰ ਲਾਂਗੇ। 2 ਮਿੰਟ ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ, ਮਤਲਬ ਚੰਗੀ ਤਰ੍ਹਾਂ ਆਪਾਂ 2 ਮਿੰਟ ਇਹਨੂੰ ਮਿਕਸ ਕਰ ਲਿਆ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਿਆਜ਼ ਐਡ ਕਰ ਦੇਵਾਂਗੇ। ਪਿਆਜ਼ ਆਪਾਂ ਨੇ ਬਰੀਕ ਤੇ ਲੰਬਾ ਕੱਟ ਕਰ ਲਿਆ ਸੀ 1/4 ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਗ੍ਰੇਟ ਕੀਤਾ ਹੋਇਆ ਆਲੂ ਐਡ ਕਰ ਦਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਲਕ ਐਡ ਕਰਾਂਗੇ ਬਰੀਕ ਕੱਟ ਕੇ। ਉਸ ਤੋਂ ਬਾਅਦ ਧਨੀਆ ਪਾਊਡਰ, ਧਨੀਆ ਪਾਊਡਰ ਤੋਂ ਬਾਅਦ ਆਪਾਂ ਇਹਦੇ ਵਿੱਚ ਜੀਰਾ ਪਾਊਡਰ ਐਡ ਕਰਾਂਗੇ। ਜੀਰਾ ਪਾਊਡਰ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਨਮਕ। ਨਮਕ ਐਡ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਕਾਲੀ ਮਿਰਚ। ਕਾਲੀ ਮਿਰਚ ਤੋਂ ਬਾਅਦ ਆਪਾਂ ਇਹਦੇ ਵਿੱਚ ਲਾਲ ਮਿਰਚ ਐਡ ਕਰ ਦਾਂਗੇ ਤੇ ਉਸ ਤੋਂ ਬਾਅਦ ਆਪਾਂ ਦੋ ਮਤਲਬ ਹਰੀਆਂ ਮਿਰਚ ਐਡ ਕਰ ਦਾਂਗੇ। ਉਸ ਤੋਂ ਬਾਅਦ ਆਪਾਂ ਧਨੀਆ ਐਡ ਕਰ ਦਾਂਗੇ ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਚਾਟ ਮਸਾਲਾ ਐਡ ਕਰਾਂਗੇ ਤੇ ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਦੇਵਾਂਗੇ ਪ੍ਰੋਪਰ ਚੰਗੀ ਤਰੀਕੇ ਦੇ ਨਾਲ। ਤੇ ਇਹਨੂੰ ਮਿਕਸ ਕਰਨ ਤੋਂ ਬਾਅਦ ਮਤਲਬ ਇਹਦੇ ਵਿੱਚ ਜਿੰਨੇ ਵੀ ਮਿਕਸਚਰ ਸਾਰੇ ਚੰਗੀ ਤਰੀਕੇ ਦੇ ਨਾਲ ਮਿਕਸ ਹੋ ਜਾਣਗੇ ਤੇ ਆਪਣਾ ਜਿਹੜਾ ਪਕੌੜਿਆਂ ਵਾਲਾ ਮਿਕਸਚਰ ਸੀਗਾ ਉਹ ਬਣ ਕੇ ਬਸ ਐਨੇ ਦੇ ਵਿੱਚ ਹੀ ਬਿਲਕੁਲ ਰੈਡੀ ਹੈ। ਜ਼ਿਆਦਾ ਟਾਈਮ ਆਪਾਂ ਨਹੀਂ ਲੱਗਦਾ। ਮਤਲਬ ਦੂਸਰੀ ਸਾਈਡ ਇਹਨਾਂ ਆਪਾਂ ਚੰਗੀ ਤਰੀਕੇ ਦੇ ਨਾਲ ਮਿਕਸ ਕਰਨ ਤੋਂ ਬਾਅਦ ਦੂਸਰੀ ਸਾਈਡ ਆਪਾਂ ਤੇਲ ਨੂੰ ਵੀ ਚੜਾ ਦੇਵਾਂਗੇ ਗਰਮ ਹੋਣ ਵਾਸਤੇ। ਇਹ ਮਿਕਸਚਰ ਤਾਂ ਆਪਣਾ ਬਣ ਕੇ ਬਿਲਕੁਲ ਰੈਡੀ ਹੋ ਚੁੱਕਿਆ ਤੇ ਦੂਸਰੀ ਸਾਈਡ ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਆਪਾਂ ਕਰਕੇ ਇਹਦੀ ਨਾ ਸ਼ੇਪ ਬਣਾ ਲਾਂਗੇ। ਜਿਹੜੀ ਵੀ ਸ਼ੇਪ ਤੁਸੀਂ ਵੱਡੀ ਸ਼ੇਪ ਦੇਣੀ ਹੈ, ਛੋਟੀ ਸ਼ੇਪ ਦੇਣੀ ਹੈ, ਰਾਊਂਡ, ਕਿਵੇਂ ਮਰਜ਼ੀ ਉਹ ਸ਼ੇਪ ਆਪਾਂ ਇਹਨੂੰ ਦੇ ਦੇਵਾਂਗੇ। ਉਸ ਤੋਂ ਬਾਅਦ ਆਪਾਂ ਇਹਨੂੰ ਮੀਡੀਅਮ ਹੀਟ ਦੇ ਉੱਤੇ ਆਪਾਂ ਇਹਨੂੰ ਪਕਾਵਾਂਗੇ, ਫਰਾਈ ਕਰਾਂਗੇ ਆਇਲ ਦੇ ਵਿੱਚ। ਆਪਾਂ ਮੀਡੀਅਮ ਹੀਟ ਤੇ ਇਹਨੂੰ ਚੰਗੀ ਤਰੀਕੇ ਦੇ ਨਾਲ ਪਕਾ ਲਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਨਾ side change, time to time ਇਹਦੀ ਸਾਈਡ ਚੇਂਜ ਕਰਦੇ ਰਵਾਂਗੇ। ਆਪਾਂ ਨੇ 7 ਤੋਂ 8 ਮਿੰਟ ਤੱਕ ਇਹਨਾਂ ਨੂੰ ਪਕਾਉਣਾ ਤੇ ਇਹਨੂੰ ਬਿਲਕੁਲ ਲੋ ਹੀਟ ਦੇ ਉੱਤੇ, ਫਲੇਮ ਦੇ ਉੱਤੇ ਪਕਾਉਣਾ ਤਾਂ ਕਿ ਇਹ ਅੰਦਰੋਂ ਚੰਗੀ ਤਰੀਕੇ ਦੇ ਨਾਲ ਪੱਕ ਜਾਣ, ਕਿਉਂਕਿ ਕਈ ਵਾਰ ਅੰਦਰੋਂ ਵੀ ਆਪਣੇ ਕੱਚੇ ਰਹਿ ਜਾਂਦੇ ਨੇ। ਆਪਾਂ ਨੇ ਇਹਨੂੰ ਉਹ ਚੀਜ਼ ਨਹੀਂ ਕਰਨੀ ਹੈਗੀ। ਤੇ ਆਪਣੇ ਜਿਹੜੇ ਪਕੌੜੇ ਨੇਗੇ ਉਹ ਮੀਂਹ ਦੇ ਮੌਸਮ ਦੇ ਵਿੱਚ ਖਾਣ ਵਾਲੇ ਟੀ ਦੇ ਨਾਲ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ ਤੇ ਆਪਣੇ ਜਿਹੜੇ ਪਕੌੜੇ ਆ ਉਹ ਬਣ ਕੇ ਬਸ ਇਹ ਮੰਨ ਕੇ ਚਲੋ 5-7 ਮਿੰਟਾਂ ਦੇ ਵਿੱਚ ਆਪਣੇ ਟੋਟਲ 10 ਮਿੰਟ ਲੱਗਣਗੇ ਆਪਾਂ ਨੂੰ, ਜਿਹਦੇ ਵਿੱਚ ਆਪਣੇ ਪਕੌੜੇ ਬਣ ਕੇ ਰੈਡੀ ਹੋ ਜਾਣਗੇ। ਤੇ ਅੱਜ ਦੀ ਵੀਡੀਓ ਆਪ ਤੁਹਾਨੂੰ ਕਿਵੇਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਹੁਣ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਮੈਂ ਤੁਹਾਡੇ ਨਾਲ ਡੇਲੀ ਕੋਈ ਨਾ ਕੋਈ ਰੈਸਪੀ ਜ਼ਰੂਰ ਸ਼ੇਅਰ ਕਰਦੀ ਹਾਂ। ਤੇ ਉਸ ਤੋਂ ਬਾਅਦ ਜੇ ਤੁਸੀਂ ਮਤਲਬ ਇਹ ਪਕੌੜੇ ਛੋਟੇ ਵੀ ਬਣਾ ਸਕਦੇ ਹੋ, ਜਿਵੇਂ ਆਪਾਂ ਨੇ ਥੋੜ੍ਹੇ ਜਿਹੇ ਵੱਡੇ ਬਣਾਏ, ਤੁਸੀਂ ਇਸ ਤੋਂ ਵੀ ਛੋਟਾ ਸਾਈਜ਼ ਇਹਨਾਂ ਦਾ ਬਣਾ ਸਕਦੇ ਹੋ, ਇਸ ਤੋਂ ਪਤਲੇ ਬਣਾ ਸਕਦੇ ਹੋ, ਸਾਈਜ਼ ਵੀ ਚੇਂਜ ਕਰ ਸਕਦੇ ਹੋ। ਤੇ ਤੁਸੀਂ ਇਹ ਰੈਸਪੀ ਜ਼ਰੂਰ ਟਰਾਈ ਕਰਿਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਇਹ ਰੈਸਪੀ ਟਰਾਈ ਕੀਤੀ ਸੀ ਤਾਂ ਕਿਵੇਂ ਦੇ ਪਕੌੜੇ ਬਣੇ। ਤੇ ਤਦ ਤੱਕ ਆਪਾਂ ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਬਾਏ ਬਾਏ, ਟੇਕ ਕੇਅਰ, ਨਮਸਤੇ। ਇੰਜੋਏ ਕਰੋ ਤੁਸੀਂ ਪਕੌੜਿਆਂ ਨੂੰ ਸੌਸ ਦੇ ਨਾਲ ਤੇ ਚਾਹ ਦੇ ਨਾਲ ਤੇ ਆਪਣੇ ਗੈਸਟਸ ਨੂੰ ਵੀ ਸਰਵ।